ਬੀਤੇ ਦਿਨ ਜਲੰਧਰ ਦੇ ਗਦਾਈਪੁਰ ਦੇ ਇੱਕ ਘਰ ਦੇ ਵਿੱਚੋਂ ਲਾਸ਼ ਮਿਲਦੀ ਹੈ। ਕਦੋਂ ਮੁਹੱਲੇ ਵਾਲੇ ਤੇ ਜੋ ਹੈ ਦਹਿਸ਼ਤ ਪੈ ਜਾਂਦੀ ਹੈ। ਮੌਕੇ ਤੇ ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਪਹੁੰਚਦੀ ਹੈ, ਉਸ ਦੀ ਲਾਸ਼ ਨੂੰ ਕਿਹੜਾ ਪੋ- ਆਪਣੇ ਹਵਾਲੇ ਲੈ ਕੇ ਪੋਸਟਮਾਰਟਮ ਦੀ ਭੇਜ ਦਿੱਤਾ ਜਾਂਦਾ ਹੈ ਤੇ ਕਿਤੇ ਉਹ ਜਾਂਚ ਕੀਤੀ ਜਾਂਦੀ ਹੈ ਤੇ ਉਸੇ ਘਰ ਦੀ ਮਾਲਕ ਹੀ ਜੋ ਹੈ ਨਿਕਲਦੀ ਹੈ। ਸਾਡੇ ਕਮਿਸ਼ਨਰ ਸੰਦੀਪ ਸ਼ਰਮਾ ਜੀ ਹੈ। ਇਹ ਸ਼ਰਮਾ ਜੀ, ਇਹ ਕੀ ਮਾਮਲਾ ਕੀ ਹੈ? ਕਿਹੜੇ ਲਾਸ਼ ਮਿਲੀ ਸੀ ਇਹ ਅਹ, ਉਸ ਦੀ ਲੇਡੀਜ਼ ਵੱਲੋਂ, ਉਹਨਾਂ ਦਾ ਘਰ ਹੈ, ਉਸ ਦਾ ਕੀ ਮਾਮਲਾ ਹੈ?
ਇਹ ਜੀ ਅ, ਕਿਹਾ ਜਾਂਦਾ ਹੈ ਕਿ ਜਿਹੜਾ ਵਿਨੋਦ ਕੁਮਾਰ ਮਰਨ ਵਾਲਾ ਹੈ, ਉਹਦਾ ਹਸਬੈਂਡ ਆਪਣੇ ਆਪ ਨੂੰ ਕਲੇਮ ਕਰਦਾ ਸੀ ਔਰ ਇਹਨਾਂ ਦੇ ਲੀਗਲੀ ਵੈਡਿਡ ਵਾਈਫ ਹੈ ਕਿ ਨਹੀਂ ਹੈ, ਇਹ ਤਫਤੀਸ਼ ਦਾ ਮੁੱਦਾ ਹੈ। ਔਰ ਲੇਕਿਨ ਉਹਨੂੰ ਗ੍ਰਿਫਤਾਰ ਕਰਕੇ ਲੇਡੀ ਨੂੰ, ਔਰ ਉਹਦਾ ਇੱਕ ਸਾਥੀ ਸੀਗਾ ਜਿਹੜਾ ਉਹਨਾਂ ਕੋਲ ਕਿਰਾਏ ਤੇ ਰਹਿੰਦਾ ਸੀਗਾ ਮਨੋਜ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਜੀ।
ਜੀ।
ਔਰ ਅ, ਹੁਣ ਤਫਤੀਸ਼ ਅੱਗੇ ਚੱਲ ਰਹੀ ਹੈ।
ਕੀ ਇਹ ਲ- ਮਾਰਿਆ ਕਿਉਂ, ਕਾਰਨ ਕੀ ਸੀ?
ਉਹ ਬ- ਉਹਦੇ ਨਾਲ ਸ਼ਾਇਦ ਨਹੀਂ ਰਹਿਣਾ ਚਾਹੁੰਦੀ ਸੀਗੀ ਜੀ, ਔਰ ਉਹ ਉਹਦੇ ਨਾਲ ਹੀ ਰਹਿਣਾ ਚਾਹੁੰਦਾ ਸੀ। ਆਪਸ 'ਚ ਕੋਈ ਇਹਨਾਂ ਦੀ ਕੋਈ ਸੀਗੀ ਗੱਲਬਾਤ, ਜਿਹਦੇ ਕਰਕੇ ਉਹਨੂੰ ਉਹਨੇ ਸ਼ਰਾਬ ਦੇ ਵਿੱਚ ਕੁਝ ਚੀਜ਼ ਪਿਲਾ ਕੇ ਤੇ ਮਾਰਤਾ ਤੇ ਬਾਕਸ ਦੇ ਵਿੱਚ ਬੰਦ ਕਰਤਾ।
ਜੀ। ਕਿੰਨੇ ਦਿਨ ਪਹਿਲੇ ਮਾਰਿਆ ਇਹ?
ਇਹ ਜੋ ਕਲੇਮ ਕਰਦੇ ਆ ਜੀ ਕਿ ਸ਼ੁੱਕਰਵਾਰ ਦੀ ਵਾਰਦਾਤ ਹੈਗੀ ਹੈ, ਸ਼ੁੱਕਰਵਾਰ ਸ਼ਾਮ ਨੂੰ ਉਹਨੂੰ ਸ਼ਰਾਬ ਪਿਲਾ ਕੇ ਉਹਨੂੰ ਮਾਰਤਾ ਸੀ ਤੇ ਫਿਰ ਬਾਕਸ ਦੇ ਵਿੱਚ ਬੰਦ ਕਰਤਾ ਸੀ।
ਸ਼ਰਾਬ ਦੇ ਨਾਲ ਜਾਂ ਤੇਜ਼ ਹਥਿਆਰਾਂ ਦੇ ਨਾਲ? ਸ਼ਰਾਬ ਪਿਲਾਉਣ ਤੋਂ ਬਾਅਦ ਤੇਜ਼ ਹਥਿਆਰਾਂ ਦੇ ਨਾਲ ਮਾਰਿਆ ਗਿਆ?
ਨਹੀਂ, ਕੁਝ ਨਹੀਂ ਜੀ, ਹੋਰ ਕੋਈ ਉਹਦੇ ਬਾਡੀ ਤੇ ਇੰਜਰੀ ਨਹੀਂ ਹੈਗੀ। ਬਾਕੀ ਪੋਸਟਮਾਰਟਮ 'ਚ ਸਾਰੀ ਗੱਲ ਕਲੀਅਰ ਹੋ ਜਾਏਗੀ ਕਿੰਨਾ ਸਮਾਂ ਹੈ।
ਦੇਖਿਆ ਜਾਂਦਾ ਜਦੋਂ ਬੋਡੀ ਪੁਲਿਸ ਨੇ ਬਾਹਰ ਕੱਢੀ ਹੈ, ਉਸ ਤੋਂ ਬਾਅਦ ਦੇਖਿਆ ਜਾਂਦਾ ਬੋਡੀ ਦੀ ਬਹੁਤ ਹਾਲਾਤ ਕਿਹੜੇ ਮਾੜੇ ਹੋ ਗਏ।
ਹਾਂ, ਕਿਉਂਕਿ ਚਾਰ ਦਿਨ ਪੁਰਾਣੀ ਜਦੋਂ ਦੱਸ ਰਹੇ ਨੇ ਕਿ ਜਿਵੇਂ ਸ਼ੁੱਕਰਵਾਰ, ਹੁਣ ਪਤਾ ਨਹੀਂ ਐਗਜ਼ੈਕਟ ਪੋਸਟਮਾਰਟਮ ਦੇ ਵਿੱਚ ਆਏਗਾ ਕੀ ਟਾਈਮ ਆਉਂਦਾ, ਤੇ ਉਹ ਉਹਦੇ ਮੁਤਾਬਿਕ ਹੀ ਅਗਲੇ ਅਹ, ਜੋ ਹੋਏਗਾ ਉਹਦੇ ਤੋਂ ਪਤਾ ਲੱਗ ਜਾਏਗਾ ਸਮਾਂ ਕਿੰਨਾ ਹੋਇਆ ਕੀ ਨਹੀਂ ਹੋਇਆ।
ਜੀ। ਕਾਰਨ ਕੋਈ ਹੈ ਬਸ ਸਿਰਫ ਰਹਿਣ ਦੇ ਕਾਰਨ ਮਾਰਿਆ ਗਿਆ ਜਾਂ ਕੋਈ ਹੋਰ?
ਬਸ ਆ- ਆ- ਆਪ- ਆਪਸੀ ਹੀ ਸੀਗਾ ਇਹਨਾਂ ਦਾ ਜੀ, ਆਪਸ ਦੇ ਵਿੱਚ ਹੀ ਸੀਗਾ।
ਜੀ। ਤੇ ਹੁਣ ਕੀ ਮਾਮਲਾ ਦਰਜ, ਕਿੰਨੇ ਜਾਣਿਆਂ ਦੇ ਉੱਤੇ ਪਰਚਾ ਦਰਜ ਕੀਤਾ?
ਦੋ ਜਣੇ ਗ੍ਰਿਫਤਾਰ ਕਰ ਲਏ, ਦੋ ਜਣਿਆਂ ਤੇ ਪਰਚਾ ਦਰਜ ਸੀ। ਪਰਚਾ ਤੱਕ ਅਨਨੋਨ ਬੰਦਿਆਂ ਤੇ ਦਰਜ ਸੀ ਕਿ ਪਤਾ ਨਹੀਂ ਸੀਗਾ, ਲੇਕਿਨ ਦੋ ਬੰਦੇ ਗ੍ਰਿਫਤਾਰ ਕਰ ਲਏ ਜਿਹੜੇ ਦੋ ਦੋਸ਼ੀ ਸੀਗੇ, ਦੋਨੋਂ ਗ੍ਰਿਫਤਾਰ ਕਰ ਲਏ।
ਦੇਖਿਆ ਜਾਂਦਾ ਅੱਠ ਘੰਟਿਆਂ ਦੇ ਵਿੱਚ ਕਿਹੜੇ ਪੁਲਿਸ ਵੱਲੋਂ ਇਹ ਕਿਹੜਾ ਮਰਡਰ ਨੂੰ ਟ੍ਰੇਸ
ਹਾਂਜੀ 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 ਤਫਤੀਸ਼ ਦੌਰਾਨ ਉਹਨੂੰ ਸੋਲਵ ਕਰ ਲਿਆ ਗਿਆ ਜੀ, ਉਸੇ ਦਿਨ ਹੀ ਸੋਲਵ ਕਰ ਲਿਆ ਗਿਆ ਰਾਤ। ਹਾਂਜੀ।
ਕੀਤਾ। ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਜੁਆਇੰਟ ਕਮਿਸ਼ਨਰ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਅੱਠ ਘੰਟਿਆਂ ਦੇ ਵਿੱਚ ਕਿਹੜਾ ਮਰਡਰ ਟਰੇਸ ਕੀਤਾ ਗਿਆ ਆਪਣੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।